ਨਵੇਂ ਨਾਲੋਂ ਫੁੱਲ ਫਾਇਦਾ ਕਰਵਾ ਦੀ ਲੱਭੀ।
ਨਵੇਂ ਨਾਲ ਚਾਰ ਲੱਖ ਦਾ ਫਾਇਦਾ ਕਰਾ ਦਾਂਗੇ।
ਇਹ ਵੀਡੀਓ ਬਾਈ ਜੀ ਉਹਨਾਂ ਵੀਰਾਂ ਲਈ ਆ ਜਿਹੜੇ ਵੀਰ tractor ਆਪਣਾ ਖਰੀਦ ਨਹੀਂ ਸਕਦੇ ਹੈਗੇ, ਠੀਕ ਆ ਬਾਈ ਜੀ, ਥੋੜੇ ਪੈ।
ਜਾਂ ਜਿੰਨਾ ਕੋਲੇ ਕੰਮ ਵੱਧ ਆ ਜੀ, ਦੋ ਤਿੰਨ tractor ਚਾਹੀਦੇ ਆ, ਜਿਵੇਂ ਇੱਕ ਅਗਲੇ ਕੋਲੇ ਹੈਗਾ ਹੁਣ ਆਲੂ ਪੱਟ ਰਹੇ ਆ, ਵੱਧ ਚਾਹੀਦਾ ਪਰ tractor ਆਪਣੇ ਤੋਂ ਕਿਰਾਏ ਤੇ ਲਿਜਾ।
ਠੀਕ ਆ ਜੀ, ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਉਹਨਾਂ ਵਾਸਤੇ ਕੀ ਸੁਵਿਧਾ ਕੀ ਬਾਈ ਤੋਂ ਪੁੱਛਾਂਗੇ, ਦੱਸੋ। ਮਾਨਤਾਨ ਹੋ ਜੂ ਮੇਰਾ ਕਰਦੇ ਪੰਜ ਕ।
ਵੀਡੀਓ ਸ਼ੇਅਰ ਕਰਕੇ ਆਉਣੀ ਜੀ, ਪੰਜ ਹਜ਼ਾਰ ਦਾ ਮਾਨਤਾਨ ਕਰਾਂਗੇ।
ਠੀਕ ਹੈ, ਲੈ ਮਿੱਤਰੋ ਪੰਜ ਹਜ਼ਾਰ ਰੁਪਏ ਮੇਰਾ ਹੋ ਗਿਆ, ਪੱਚੀ ਹਜ਼ਾਰ ਰੁਪਏ ਦਾ ਰਹਿ ਗਿਆ। ਕਹਿੰਦੇ ਤਵੀਆਂ ਤੁਵੀਆਂ ਨੂੰ ਕਹਿੰਦੇ ਫੁੱਲ ਜ਼ੋਰ ਮਾਰਦਾ ਨਾ ਬਾਈ ਜੀ।
ਖੇਤੀ ਨੂੰ ਪੂਰਾ ਵਧੀਆ ਜੀ, ਹਲਾਂ ਤੇ ਕਿਸੇ ਨੂੰ ਕੰਨ ਨਹੀਂ ਕੱਢਣ ਦਿੰਦਾ ਇਹ।
ਦੋ ਲੱਖ ਤੇ ਪੈਂਹਠ ਹਜ਼ਾਰ ਰੁਪਇਆ, ਦੋ ਲੱਖ
ਹਾਂਜੀ, ਪੰਤਾਲੀ ਹਜ਼ਾਰ।
ਚਾਲੀ ਹਜ਼ਾਰ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਬਰਨਾਲਾ ਟਰੈਕਟਰ ਮੰਡੀ ਤੇ ਖੜੇ ਸੀਗੇ, ਬਾਈ ਲੱਭੀ ਆਪਣੇ ਨਾਲ ਆ। ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਤੇ ਬਾਈ ਕੇ ਬਾਈ ਨਾਲ ਗੱਲਬਾਤ ਕਰਵਾਉਂਦੇ ਹੋ ਕਿੰਨੇ ਕੁ tractor ਅਵੇਲੇਬਲ ਨੇ, ਤੇ ਵੀਡੀਓ ਜ਼ਰੂਰ ਦੇਖਿਓ ਬਾਈ ਜੀ ਫੁੱਲ। ਸਤਿ ਸ੍ਰੀ ਅਕਾਲ ਬਾਈ ਲੱਭੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਪੂਰੇ ਚੜ੍ਹਦੀ ਕਲਾ ਜੀ।
ਠੀਕ ਆ ਬਾਈ ਜੀ। ਜੇ ਗੱਲਬਾਤ ਕਰੀਏ ਬਾਈ ਜੀ, ਕਿੰਨੇ tractor ਅਵੇਲੇਬਲ ਨੇ ਬਾਈ ਜੀ ਆਪਣੇ ਕੋਲੇ?
ਆਪਣੇ ਕੋਲੇ ਸੱਤ ਆ ਜੀ ਅੱਜ
ਠੀਕ ਆ ਬਾਈ ਜੀ, ਸੱਤ tractor ਅਵੇਲੇਬਲ ਨੇ, ਲੋਨ ਵਗੈਰਾ ਦੀ ਫੈਸਿਲਿਟੀ ਵਾਲੇ ਬਾਈ ਜੀ।
ਫੁੱਲ ਜੀ, ਸਾਰਿਆਂ ਤੇ ਹੋ ਜੂ, ਇਕੱਲੇ ਇੱਕ ਆਹ ਤਿੰਨ ਮਾਡਲ ਨੂੰ ਛੱਡ ਕੇ ਸਾਰਿਆਂ ਤੇ ਲੋਨ ਹੋ ਜੂ।
ਠੀਕ ਠੀਕ ਆ ਬਾਈ ਜੀ, ਮਤਲਬ ਨਾ ਹੀ ਇਹ ਨਾਮ ਹੋਣਾਗਾ ਨਾ ਹੀ ਲੋਨ ਹੋਣਾਗਾ।
ਹਾਂਜੀ ਹਾਂ, ਇਹ ਤਾਂ ਫਿਰ ਹੁਣ ਜੋ ਸਰਕਾਰੀ ਕਾਗਜ਼ਾਂ 'ਚ ਨਹੀਂ ਰਿਹਾ ਨਾ, ਵੈਲਿਡਿਟੀ ਵਧਾ ਕੇ ਜੇ ਕਿਸੇ ਨੇ ਨਾ ਕਰਾਉਣਾ ਹੋਊ ਉਹ ਅਗਲੇ ਦੀ ਇੱਛਾ।
ਠੀਕ ਆ ਬਾਈ ਜੀ, ਠੀਕ ਆ ਜੀ, ਉਹ ਹਿੱਸਾ ਜੀ।
ਹਾਂਜੀ,
ਠੀਕ ਆ ਬਾਈ ਜੀ। ਤੇ ਇੱਥੋਂ ਬਿਨਾਂ ਬਾਈ ਜੀ tractor ਕਿੱਥੇ ਹੁੰਦੇ ਨੇ ਬਾਈ ਜੀ ਆਪਣੇ?
ਆਪਣੇ ਹੰਡਿਆਏ ਜੀ, ਸਟੈਂਡਰਡ ਚੌਂਕ 'ਚ।
ਠੀਕ ਹੈ ਜੀ, ਉੱਥੇ ਬਾਈ ਜੀ ਤਕਰੀਬਨ ਬਾਈਆਂ ਕੋਲੇ ਵੀਹ ਤੋਂ ਪੱਚੀ tractor ਅਵੇਲੇਬਲ ਹੁੰਦੇ ਨੇ।
ਹਾਂਜੀ
ਤੇ ਅੱਗੇ ਬਾਈ ਸੀਜ਼ਨ ਆ ਰਿਹਾ ਲੱਭੀ, ਠੀਕ ਹੈ ਜੀ, ਸਟਾਕ ਵੀ ਫੁੱਲ ਹੈਗਾ।
ਹਾਂਜੀ, ਸਟਾਕ ਵੀ ਫੁੱਲ ਕਰਤਾ ਜੀ ਆਪਾਂ। ਹਾਂਜੀ, ਅੱਜ ਦੀ ਟਾਈਮ 'ਚ ਸ਼ੋਰੂਮ 'ਚ ਆਪਣੇ ਕੋਲੇ ਪੱਚੀ tractor ਲੱਗਦੇ ਆ, ਪੱਚੀ ਲਾ ਕੇ ਚਾਰ ਪੰਜ ਘਰੇ ਖੜਾਉਣੇ ਆ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ। ਇਹ ਵੀਡੀਓ ਬਾਈ ਜੀ ਉਹਨਾਂ ਵੀਰਾਂ ਲਈ ਆ ਜਿਹੜੇ ਵੀਰ tractor ਆਪਣਾ ਖਰੀਦ ਨਹੀਂ ਸਕਦੇ ਹੈਗੇ, ਠੀਕ ਹੈ ਬਾਈ ਜੀ, ਥੋੜੇ ਪੈ।
ਜਾਂ ਜਿੰਨਾ ਕੋਲੇ ਕੰਮ ਵੱਧ ਆ ਜੀ, ਦੋ ਤਿੰਨ tractor ਚਾਹੀਦੇ ਆ, ਜਿਵੇਂ ਇੱਕ ਅਗਲੇ ਕੋਲੇ ਹੈਗਾ ਹੁਣ ਆਲੂ ਪੱਟ ਰਹੇ ਆ, ਵੱਧ ਚਾਹੀਦਾ ਪਰ tractor ਆਪਣੇ ਤੋਂ ਕਿਰਾਏ ਤੇ ਲਿਜਾ।
ਠੀਕ ਹੈ ਜੀ, ਠੀਕ ਆ ਬਾਈ ਜੀ, ਠੀਕ ਹੈ ਬਾਈ ਜੀ। ਉਹਨਾਂ ਵਾਸਤੇ ਕੀ ਸੁਵਿਧਾ ਕੀ ਬਾਈ ਤੋਂ ਪੁੱਛਾਂਗੇ, ਦੱਸੋ ਬਾਈ ਜੀ।
ਉਹ ਜਿਵੇਂ ਕਿਸੇ ਨੇ ਵਾਹੁਣ ਲਈ ਲੈ ਕੇ ਜਾਣਾ ਜੀ, ਕਿਸੇ ਨੇ ਆਲੂ ਪੱਟਣ ਲਈ ਲੈ ਕੇ ਜਾਣਾ, ਮੱਕੀ ਬੀਜਣ ਨੂੰ ਲਿਜਾਣਾ, ਆਪਣੇ ਕੋਲ ਕਿਰਾਏ ਤੇ tractor ਲਿਜਾ ਸਕਦੇ ਹੈਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੂੜੀ ਵਾਲੇ ਰੀਪਰ ਲਈ, ਟਰਾਲੀਆਂ ਢੋਣ ਲਈ, ਸਾਰੇ ਤਰ੍ਹਾਂ ਦੇ ਜੀ।
ਲੈ ਮਿੱਤਰੋ, ਹਰ ਤਰ੍ਹਾਂ ਦਾ ਬਾਈ ਕੋਲੋਂ tractor ਮਿਲੂਗਾ, ਚਾਹੇ ਕਾਸੇ ਮਰਜ਼ੀ ਵਾਸਤੇ ਲੈਣਾ ਹੋਵੇ। ਸਟਾਰਟਿੰਗ ਬਾਈ ਜੀ ਕਿੱਥੋਂ ਤੱਕ?
ਇਹ ਪੰਦਰਾਂ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ, ਪੰਦਰਾਂ ਸੌ ਤੋਂ।
ਹਾਂਜੀ,
ਲੈ ਮਿੱਤਰੋ, ਹੁਣ ਤੁਸੀਂ ਪੰਦਰਾਂ ਸੌ ਰੁਪਏ ਵਿੱਚ tractor ਦੇ ਮਾਲਕ ਬਣ ਸਕਦੇ ਹੋ।
ਅੱਗੇ ਆਪਣਾ ਪੱਚੀ ਸੌ ਸੀ, ਹੁਣ ਪੰਦਰਾਂ ਸੌ ਤੱਕ ਕਰਤਾ।
ਠੀਕ ਆ ਬਾਈ ਜੀ, ਆਪਣੇ ਡਿਸਕਾਊਂਟ ਕਰਕੇ ਸਟਾਰਟਿੰਗ ਇਹਨਾਂ ਦਾ ਵੈਸੇ ਬਾਈ ਦੋ ਹਜ਼ਾਰ ਰੁਪਇਆ ਸਟਾਰਟਿੰਗ ਹੈ ਨਾ ਬਾਈ ਜੀ।
ਹਾਂਜੀ
ਠੀਕ ਆ ਬਾਈ ਜੀ, ਆਪਣੀ ਵੀਡੀਓ ਦੇਖ ਕੇ ਆਉਂਗੇ ਬਾਈ ਕਹਿੰਦਾ ਇੱਕ ਦਿਨ ਦਾ ਕਹਿ ਲਈਏ ਪੰਦਰਾਂ ਸੌ ਰੁਪਏ ਲੱਗੂਗਾ। ਠੀਕ ਹੈ ਬਾਈ ਜੀ, ਪਰ ਲੈਣਾ ਹਫਤੇ ਲਈ ਵੀ ਪਊਗਾ ਸਟਾਰਟਿੰਗ।
ਹਾਂਜੀ ਹਾਂਜੀ
ਠੀਕ ਆ ਬਾਈ ਜੀ। ਚਲੋ ਮਿੱਤਰੋ, ਵੀਡੀਓ ਸਟਾਰਟ ਕਰਦੇ ਆਂਗੇ ਆਪਾਂ ਮੈਸੀ ਪਚਾਨਵੇਂ ਸੌ ਤੋਂ।
ਹਾਂਜੀ, ਦੋ ਹਜ਼ਾਰ ਅਠਾਰਾਂ ਮਾਡਲ ਆ ਜੀ ਇਹ,
ਦੱਸੋ ਬਾਈ ਜੀ ਇਹਦੇ ਬਾਰੇ। ਠੀਕ ਆ ਜੀ, ਕੰਡੀਸ਼ਨ ਕਿਵੇਂ ਰਹੂ ਬਈ tractor ਦੀ?
ਏ ਵਨ ਜੀ। ਇਹ ਤਾਂ ਨੇਰੀ ਕਰਕੇ ਥੋੜੇ ਖਰਾਬ ਹੋਏ ਪਿਆ।
ਠੀਕ ਆ ਜੀ, ਠੀਕ ਆ ਜੀ। ਲਓ ਬਈ ਚੈੱਕ, ਇੱਕ ਆਹ ਹਿੱਸਾ ਦੇਖ ਲਓ, ਇੱਕ ਆਹ ਹਿੱਸਾ ਦੇਖ ਲਓ, ਕਹਿ ਲਈਏ ਪੂਰਾ ਕੋਕਾ ਪੀਸ ਆ ਬਾਈ ਜੀ।
ਆਹ ਦੇਖ।
ਹੈਵੀ ਲਿਫਟ ਕੰਪੈਸਿਟੀ ਚ ਆ ਜਾਂਦਾ ਨਾ ਬਾਈ ਜੀ ਇਹ।
ਹਾਂਜੀ, ਆ ਸ਼ੀਲਡਾਂ ਵਾਲਾ ਡਬਲ ਡਿਸਟ੍ਰੀਬਿਊਟਰ, ਵੱਡੀ ਸੀਟ ਹੁੰਦੀ ਹੈ ਜੀ ਇਹਦੇ, ਜੂ ਕੱਟ ਪਾਈਪ ਲੱਗੀ ਹੋਈ ਹੈਗੀ, ਸੋਲਾਂ ਨੌ ਅਠਾਈ ਦੇ ਟਾਇਰ ਆ, ਪੰਦਰਾਂ ਸੌ।
ਠੀਕ ਆ ਬਾਈ ਜੀ, ਠੀਕ ਆ ਜੀ, ਠੀਕ ਆ ਜੀ। ਸੋਲਾਂ ਦੇ ਟਾਇਰ ਆ ਜੀ। ਘੰਟੇ ਚੱਲਿਆ ਬਾਈ ਜੀ ਇਹ?
ਮਗਰਲੇ ਟਾਇਰਾਂ ਨੂੰ ਵੇਟ ਲੱਗੇ ਹੋਏ ਜੀ, ਓਰੀਜਨਲ ਵੇਟ ਆਉਂਦੇ ਆ ਜਿਹੜੇ ਟੈਫੇ ਦੇ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਲਓ ਮਿੱਤਰੋ ਬਾਗ, ਠੀਕ ਆ ਜੀ। ਲਓ ਮਿੱਤਰੋ, ਕੰਪਨੀ ਵੱਲੋਂ ਜਿਹੜੇ ਪੈਂਤੀ ਪੈਂਤੀ ਕਿਲੋ ਦੀਆਂ ਪਲੇਟਾਂ ਆਉਂਦੀਆਂ ਨੇ, ਬੈਕ ਸਾਈਡ ਤੇ ਵੇਟ ਵੀ ਲੱਗੇ ਹੋਏ ਨੇ। ਇੰਜਨ ਗੇਅਰ ਬਾਈ ਕਿਵੇਂ ਰਹੂਗਾ?
ਪੂਰਾ ਓਕੇ ਹੈ ਜੀ।
ਠੀਕ ਹੈ ਜੀ। ਨੰਬਰ ਰਹੂਗਾ ਪੰਜਾਬ?
ਨੰਬਰ ਪੰਜਾਬ, ਸਾਰੀ ਪੰਜਾਬ ਜੀ।
ਠੀਕ ਹੈ। ਲਓ ਮਿੱਤਰੋ, ਜਿਹੜਾ ਵੀ tractor ਖਰੀਦੋਗੇ ਬਾਈਆਂ ਕੋਲੋਂ ਪੰਜਾਬ ਨੰਬਰ tractor ਮਿਲੂਗਾ। ਠੀਕ ਹੈ ਬਾਈ ਜੀ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਜੀ ਇਹਦੇ?
ਡਿਮਾਂਡ ਇਹਦੀ ਹੈਗੀ ਚਾਰ ਲੱਖ ਤੇ ਅਠਾਨਵੇਂ ਹਜ਼ਾਰ ਜੀ।
ਠੀਕ ਹੈ ਜੀ। ਜੈਸ ਨੋ ਵਾਲਾ ਰੇਟ ਬਾਈ ਜੀ?
ਜੈਸ ਨੋ ਵਾਲਾ ਰੇਟ ਇਹਦਾ ਹੈਗਾ ਜੀ ਚਾਰ ਲੱਖ ਤੇ ਪਝੱਤਰ ਹਜ਼ਾਰ।
ਸੱਤਰ ਹਜ਼ਾਰ। ਠੀਕ ਹੈ ਜੀ।
ਚਲੋ ਤੁਹਾਡੀ ਨਹੀਂ ਮੋੜਨੇ ਜੀ।
ਲਓ ਮਿੱਤਰੋ, ਚਾਰ ਲੱਖ ਪਚੱਤਰ ਹਜ਼ਾਰ ਰੁਪਇਆ ਬਾਈ ਨੇ ਆਖਿਆ ਹੈਗਾ, ਸੱਤਰ ਹਜ਼ਾਰ ਰੁਪਏ ਦਾ ਰਹਿ ਜਾਓ। ਕੋਈ ਨਾ ਬਈ, ਮਾਨਤਾਨ ਹੋਰ ਵੀ ਹੋ ਜਾਊਗਾ, ਕੋਈ ਚੱਕਰ ਨਹੀਂ ਹੈਗਾ। ਮਿੱਤਰੋ, ਅਗਲਾ ਆ ਗਿਆ ਸੱਤ ਸੌ ਪੰਤਾਲੀ ਦਾ ਪਾਵਰ ਪਲੱਸ ਵਾਲਾ। ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਆ ਗਿਆ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਨਾਲ ਦੀ ਟਾਇਰ ਆ, ਨਾਲ ਦਾ ਹੀ ਪੰਪ ਪਿਆ ਸੀ tractor ਦਾ, ਡੀਜ਼ਲ ਪੰਪ ਵੀ।
ਠੀਕ ਹੈ ਜੀ। ਲਓ ਮਿੱਤਰੋ, ਕੰਡੀਸ਼ਨ ਚੈੱਕ ਕਰ ਲਓ। ਬਾਈ ਕਹਿੰਦਾ ਨਾਲ ਦੇ ਬਾਈ ਜੀ ਪੰਪ ਹੈਗਾ, ਨਾਲ ਦੀ ਟਾਇਰ ਹੈਗੇ, ਕੰਡੀਸ਼ਨ ਦਾ ਫੁੱਲ ਸਾਫ ਹੈਗਾ, ਪਾਵਰ ਸਟੀਅਰਿੰਗ ਆ ਨਾ ਬਾਈ ਜੀ?
ਹਾਂਜੀ, Power steering, double clutch, side gear ਤੇ ਡਿਸਟ੍ਰੀਬਿਊਟਰ ਵਾਲਾ ਮਾਡਲ ਆ।
ਠੀਕ ਆ। ਲਓ ਬਾਈ, ਚੈੱਕ ਕਰ ਲਓ ਬਾਈ ਜੀ।
ਫੁੱਲ ਟੌਪ ਮਾਡਲ ਹੀ ਆ,
ਠੀਕ ਆ ਜੀ, ਟੌਪ ਮਾਡਲ ਹੀ ਕਹਿ ਲਈ ਨਾ ਬਾਈ ਜੀ। ਕੰਡੀਸ਼ਨ ਦਾ ਵੀ ਫੁੱਲ ਓਕੇ ਹੈਗਾ, ਚੌਦਾਂ ਦੇ ਟਾਇਰ ਹੈਗੇ ਬਾਈ।
ਫੁੱਲ ਟੌਪ।
ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਟਾਇਰ ਇਹਦੇ ਹੈਗੇ ਆ ਜੀ ਆਪਣੇ ਸੱਤਰ ਤੋਂ ਪਝੱਤਰ ਪੈਸੇ।
ਠੀਕ ਆ ਬਾਈ ਜੀ, ਮਤਲਬ ਪਲੱਸ ਮੰਨ ਕੇ ਆਇਓ ਬਾਈ ਜੀ, ਘੱਟ ਨਾ ਮੰਨ ਕੇ ਆਇਓ, ਸੱਤਰ ਤੋਂ ਪਚੱਤਰ ਤੋਂ ਪਲੱਸ ਹੀ ਨਿਕਲਣਗੇ। ਠੀਕ ਆ ਬਾਈ ਜੀ।
ਹਾਂਜੀ,
ਤੇ ਰੰਗ ਪੇਂਟ ਦਾ ਬਾਈ ਜੀ?
ਰੰਗ ਪੇਂਟ ਤੇ ਕੋਈ ਮਾੜਾ ਮੋਟਾ ਬਾਡੀ ਬੂਡੀ ਲੈਣ ਤੇ ਮਾੜਾ ਮੋਟਾ ਹੁੰਦਾ ਜੀ।
ਠੀਕ ਹੈ ਜੀ, ਬਾਕੀ ਆਦਤ ਹੁੰਦੀ ਹੈ ਤੁਹਾਡੀ।
ਇਹ ਤਾਂ ਆਦਤ ਜਾਂਦੀ ਨਹੀਂ ਜੀ ਸਾਨੂੰ।
ਠੀਕ ਠੀਕ ਹੈ ਜੀ, ਠੀਕ ਆ ਬਾਈ ਜੀ। ਤੇ ਜੇ ਡਿਮਾਂਡ ਦੀ ਗੱਲ ਕਰੀਏ ਬਾਈ ਜੀ?
ਡਿਮਾਂਡ ਇਹਦੀ ਹੈਗੀ ਹੈ ਜੀ ਆਪਣੀ ਤਿੰਨ ਲੱਖ ਤੇ ਪੰਤਾਲੀ ਹਜ਼ਾਰ।
ਠੀਕ ਹੈ ਜੀ। ਜੈਸ ਨੋ ਵਾਲਾ ਬਾਈ ਜੀ?
ਜਿਸ ਨੂੰ ਆਪਾਂ ਦੇ ਦਈਏ ਤਿੰਨ ਲੱਖ ਤੀਹ ਹਜ਼ਾਰ ਦਾ।
ਤੇ ਮਿੱਤਰੋ, ਤਿੰਨ ਲੱਖ ਤੀਹ ਹਜ਼ਾਰ ਰੁਪਏ ਦਾ। ਠੀਕ ਹੈ ਬਾਈ ਜੀ। ਮਾਨਤਾਨ ਹੋ ਜੂ ਮੇਰਾ ਕਰਦੇ ਪੰਜ ਕ।
ਵੀਡੀਓ ਸ਼ੇਅਰ ਕਰਕੇ ਆਉਣੀ ਜੀ, ਪੰਜ ਹਜ਼ਾਰ ਦਾ ਮਾਨਤਾਨ ਕਰਾਂਗੇ।
ਠੀਕ ਹੈ। ਲੈ ਮਿੱਤਰੋ, ਪੰਜ ਹਜ਼ਾਰ ਰੁਪਏ ਮੇਰਾ ਹੋ ਗਿਆ, ਪੱਚੀ ਹਜ਼ਾਰ ਰੁਪਏ ਦਾ ਰਹਿ ਗਿਆ। ਵੀਹ ਹਜ਼ਾਰ ਰੁਪਏ ਦਾ ਮਾਨਤਾਨ ਹੈਗੀ ਹੈਗਾ tractor ਜੋਣਾ ਬਾਈ ਜੀ।
ਹਾਂਜੀ ਹਾਂਜੀ
ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਦਾ। ਆਹ tractor ਦੱਸਿਆ ਜੀ ਬਾਈ ਜੀ ਬਾਈ ਨੇ ਤੁਹਾਨੂੰ ਵੀ ਦੋ ਹਜ਼ਾਰ ਤਿੰਨ ਮਾਡਲ ਹੈਗਾ, ਪਹਿਲੀ ਦੱਸਤਾ ਜੀ ਬਾਈ ਜੀ।
ਹਾਂਜੀ,
ਸੈਂਟਰ ਗੇਅਰ ਆ। ਕੰਡੀਸ਼ਨ ਕਿਵੇਂ ਰਹੂ ਬਈ tractor ਦੀ? ਆਲ ਓਰੀਜਨਲ?
ਪੂਰਾ ਓਕੇ ਹੈ ਜੀ। ਮਾੜਾ ਮੋਟਾ ਰੀਜ ਆਲ ਓਰੀਜਨਲ ਤਾਂ ਜੀ ਕੋਈ ਇੱਕ ਅੱਧਾ ਹੀ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਮੰਨ ਲਓ ਜਿਹੜਾ ਟੌਪ ਮਾਡਲ ਆਉਂਦਾ ਨਾ।
ਹਾਂ ਹਾਂਜੀ, ਬਾਕੀ ਜੇ ਕੋਈ ਕਹੇ ਵੀ ਹਾਂ ਉਹੀ ਲਿਪਿਆ ਪਿਆ, ਉਹ ਨਹੀਂ ਆਪਣੇ ਕੰਮ ਹੈਗੇ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਕੋਈ ਮਾੜਾ ਮੋਟਾ ਤਾਂ ਹੁੰਦਾ ਆਪਾਂ।
ਮਤਲਬ ਹਾਂ ਕਹੀਏ ਸੋਹਣਾ ਲੱਗਣ ਵਾਸਤੇ ਨਾ।
ਹਾਂਜੀ ਹਾਂਜੀ, ਕੋਈ ਮੇਜਰ ਕੋਈ ਜਿਵੇਂ ਸ਼ੋਅ ਰੰਗ ਤੇ ਕੁਛ ਉਹ ਨਹੀਂ ਹੈਗਾ ਜੀ ਆਪਣਾ, ਕੋਈ ਮਾੜਾ ਮੋਟਾ ਕਲਮਾਂ ਹੀ ਲੱਗੀਆਂ ਹੁੰਦੀਆਂ ਨੇ।
ਠੀਕ ਆ ਬਾਈ ਜੀ, ਠੀਕ ਹੈ ਜੀ, ਠੀਕ ਆ ਬਾਈ ਜੀ। ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਟਾਇਰ ਇਹਦੇ ਜੀ ਪੂਰੇ ਚੰਗੀ ਪਿਆ ਗਏ, ਅੱਸੀ ਪਚਾਸੀ ਪੈਸੇ ਮੂਹਰਲੇ ਪਏ ਆ, ਪਝੱਤਰ ਪੈਸੇ ਮਗਰਲੇ ਪਏ ਆ ਜੀ।
ਠੀਕ ਹੈ ਜੀ। ਮਗਰਾਟ ਮਗਰੂਟ ਨਾਲ ਦੀ ਨਹੀਂ ਬਾਈ ਇਹਦੇ?
ਹਾਂਜੀ ਹਾਂਜੀ, ਨਾਲ ਦੇ ਆ ਜੀ।
ਠੀਕ ਹੈ। ਲੈ ਮਿੱਤਰੋ, ਮਗਰਾਟ ਮਗਰੂਟ ਤੁਸੀਂ ਦੇਖ ਵੀ ਸਕਦੇ ਹੋਗੇ, ਸਾਰੇ ਨਾਲ ਦੀ ਨੇ। ਜਿੰਨਾ ਵੀ tractor ਹੈਗਾ ਬਾਈ ਕਹਿੰਦਾ ਓਕੇ ਦੀ ਰਿਪੋਰਟ ਚ।
ਆਹ ਦੇਖੋ ਜੀ, ਰਿਮਾਂ ਦੀ ਕੰਡੀਸ਼ਨ ਦੇਖੋ,
ਠੀਕ ਹੈ ਜੀ। ਲੈ ਮਿੱਤਰੋ, ਰਿਮ ਰੂਮ ਦੇਖ ਸਕਦੇ ਹੋਗੇ। ਲਓ ਵੀ ਚੈੱਕ ਕਰ ਲਓ।
ਤੇ ਇੱਧਰ ਬਾਡੀ ਲਾਈਨ ਚੈੱਕ ਕਰਾ ਦਿਓ ਜੀ, ਐਨ ਪੂਰੀ ਲਿਸ਼ਕਦੀ ਪਈ ਆ।
ਠੀਕ ਹੈ ਜੀ, ਠੀਕ ਹੈ। ਲਓ ਮਿੱਤਰੋ, ਬਾਡੀ ਲਾਈਨ ਦਾ ਵੀ ਪੂਰਾ ਫੁੱਲ ਓਕੇ ਪਿਆ ਹੈਗਾ।
ਹਾਂਜੀ, ਇਹਦਾ ਥੋੜਾ ਹਨੇਰੀ ਕਰਕੇ ਰੇਤਾ ਪਿਆ ਪਿਆ, ਉਹਦੇ ਕਰਕੇ ਥੋੜਾ ਲੱਗਦਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
tractor ਪੂਰਾ ਚੰਗਿਆਂ ਚਾਹੀਏ। ਆ ਦੇਖੋ,
ਕਹਿੰਦੇ ਤਵੀਆਂ ਤੁਵੀਆਂ ਨੂੰ ਕਹਿੰਦੇ ਫੁੱਲ ਜ਼ੋਰ ਮਾਰਦਾ ਨਾ ਬਾਈ ਜੀ।
ਖੇਤੀ ਨੂੰ ਪੂਰਾ ਵਧੀਆ ਜੀ, ਹਲਾਂ ਤੇ ਕਿਸੇ ਨੂੰ ਕੰਨ ਨਹੀਂ ਕੱਢਣ ਦਿੰਦਾ ਇਹ।
ਸਹੀ ਗੱਲ ਆ ਬਾਈ।
ਹਾਂਜੀ,
ਦੋ ਹਜ਼ਾਰ ਤਿੰਨ ਮਾਡਲ ਆ, ਰੇਟ ਵੀ ਬਾਈ ਉਹ ਦੇ ਦੇ ਲੱਭੀ ਜਿਹੜਾ ਕਿਤੋਂ ਨਾ ਮਿਲੇ। ਠੀਕ ਆ, ਇਹ ਨਾ ਕਹੇ ਹੁਣ ਕੱਲਾ ਹਲਾਂ ਤੇ ਜ਼ੋਰ ਮਾਰਦਾ ਗਾ।
ਆਪਾਂ ਵੀ ਜ਼ੋਰ ਮਾਰੀ ਜਾਣਾ, ਦੋ ਲੱਖ ਦਸ ਹਜ਼ਾਰ ਦਾ ਦੇ ਦਾਂਗੇ।
ਹਾਂ, ਦੋ ਲੱਖ ਪੰਜ ਹਜ਼ਾਰ ਦਾ। ਠੀਕ ਹੈ ਮਿੱਤਰੋ।
ਹਾਂਜੀ।
ਤੇ ਅਗਲਾ ਬਾਈ ਜੀ?
ਅਗਲਾ ਆ ਗਿਆ ਜੀ ਆਪਣੇ ਕੋਲ ਛੱਤੀ ਤੀਹ।
ਲਓ ਮਿੱਤਰੋ, ਅੱਗੇ ਆ ਗਿਆ ਛੱਤੀ ਤੀਹ T X T model ਵਾਲਾ ਸੁਪਰ ਵਾਲਾ tractor ਬਈ। ਕੰਡੀਸ਼ਨ ਚੈੱਕ ਕਰੋ tractor ਦੀ, ਸੋਲਾਂ ਦੇ ਟਾਇਰਾਂ 'ਚ ਹੈਗਾ ਬਾਈ ਜੀ, ਤਿੰਨ ਸਪੀਡ ਚ ਆਣਾ ਬਾਈ ਜੀ, ਸਾਈਡ ਗੇਅਰ ਹੈਗਾ ਤੇ ਬਾਕੀ ਦੇਖ ਸਕਦੇ ਹੋ ਕਿ ਓਕੇ ਰਿਪੋਰਟ ਚ ਹੈਗਾ।
ਹਾਂਜੀ।
ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਟਾਇਰ ਮੂਹਰਲੇ ਨੱਬੇ ਪੈਸੇ ਜੀ, ਮਗਰਲੇ ਸੱਠ ਪੈਂਹਠ ਪੈਸੇ।
ਠੀਕ ਹੈ। ਲਓ ਮਿੱਤਰੋ, ਮਗਰ ਲੈ ਗਏ ਸੱਠ ਪੈਂਹਠ ਪੈਸੇ। ਬਾਕੀ ਕੰਡੀਸ਼ਨ ਤੁਹਾਨੂੰ ਚੈੱਕ ਕਰਵਾਤੀ। ਪੰਜਾਬ ਨੰਬਰ ਆ, ਤੇਰਾਂ ਮਾਡਲ ਹੈਗਾ। ਇੰਜਨ ਗੇਅਰ ਬਾਈ?
ਪੂਰਾ ਓਕੇ ਹੈ ਜੀ।
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਵਾਲਾ ਮਾਡਲ ਹੈ ਜੀ ਇਹ।
ਠੀਕ ਆ ਬਾਈ ਜੀ। ਤੇ ਡਿਮਾਂਡ ਰਹੂਗੀ ਬਾਈ ਜੀ?
ਡਿਮਾਂਡ ਇਹਦੀ ਚਾਰ ਲੱਖ ਤੇ ਬਾਹਠ ਹਜ਼ਾਰ ਜੀ।
ਠੀਕ ਹੈ ਜੀ, ਮੌਕੇ ਤੇ
ਚਾਰ ਲੱਖ ਚਾਲੀ ਹਜ਼ਾਰ ਦਾ ਜੀ।
ਲਓ ਮਿੱਤਰੋ, ਚਾਰ ਲੱਖ ਚਾਲੀ ਹਜ਼ਾਰ ਦਾ। ਤੇ ਅੱਗੇ ਆ ਗਿਆ ਬਾਈ ਜੀ ਇੰਡੋ ਫਾਰਮ ਤੀਹ ਅੜਤਾਲੀ। ਕੰਡੀਸ਼ਨ ਚੈੱਕ ਕਰੋ ਵੀ tractor ਦੀ। ਫਰੰਟ ਟਾਇਰ ਰਹਿਣਗੇ ਬਾਈ ਜੀ?
ਨੱਬੇ ਪੈਸੇ ਜੀ।
ਤੇ ਬੈਕ ਜੀ?
ਪਚਾਸੀ ਪੈਸੇ।
ਠੀਕ ਆ ਬਾਈ ਜੀ। ਚੌਦਾਂ ਦੇ ਬਾਈ ਜੀ?
ਹਾਂਜੀ, ਚੌਦਾਂ ਦੇ।
ਠੀਕ ਹੈ ਜੀ। ਸੈਂਟਰ ਗੇਅਰ ਆ ਬਾਈ ਜੀ ਤੇ ਡਬਲ ਕਲੱਚ ਆ, ਡਿਸਟ੍ਰੀਬਿਊਟਰ ਜੀ?
ਡਬਲ ਕਲੱਚ, ਰਿਵਰਸ P T O, power steering. ਆਹ ਦੇਖੋ ਜੀ, ਚਿੱਟਾਂ ਚੁੱਟਾਂ ਵੀ ਪਈਆਂ ਨੇ ਸਾਰੀਆਂ।
ਠੀਕ ਠੀਕ ਆ ਜੀ। ਲਓ ਮਿੱਤਰੋ, ਕਹਿ ਦਈਏ ਸਮਾਈ ਚੱਲਿਆ ਹੋਇਆ tractor ਆ ਨਾ ਬਾਈ ਜੀ।
ਹਾਂਜੀ ਹਾਂਜੀ, ਪੂਰਾ।
ਠੀਕ ਹੈ। ਲਓ ਬਾਕੀ ਚੈੱਕ ਵੀ ਕਰ ਸਕਦੇ ਹੋ ਕਿ ਕੰਡੀਸ਼ਨ ਦਾ ਫੁੱਲ ਓਕੇ ਪਿਆ ਹੈਗਾ, ਸਾਫ ਪਿਆ ਹੈਗਾ। ਬਾਕੀ ਗੱਦੇ ਗੁੱਦੇ ਲੱਗੇ ਹੋਏ ਨੇ। ਜੇ ਪੀ ਵੀ ਛਿਆਲੀ ਪੰਜਾਬ ਨੰਬਰ ਆ ਗਿਆ ਨਾ ਬਾਈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਨਗ ਸਾਰੇ ਪੂਰੇ ਮਿਲਣਗੇ ਬਾਈ ਹਰੇਕ tractor ਨਾਲ?
ਪੂਰੇ ਜੀ, ਆਹ ਡੰਡਾ ਵੀ ਨਾਲ ਹੀ ਪਿਆ। ਡਰਾਈਵਰ ਦੇਖੋ ਜੀ, ਪੂਰੀ ਵਧੀਆ ਓਕੇ ਹੈਗੀ।
ਠੀਕ ਆ ਬਾਈ ਜੀ। ਬਾਕੀ ਛਤਰੀ ਲੱਗੀ ਹੋਈ ਹੈਗੀ।
ਹਾਂਜੀ।
ਡਿਮਾਂਡ ਦੀ ਗੱਲ ਕਰੀਏ ਬਾਈ ਜੀ?
ਡਿਮਾਂਡ ਇਹਦੀ ਹੈਗੀ ਹੈ ਜੀ ਆਪਣੀ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਇਆ।
ਠੀਕ ਹੈ ਜੀ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਦੋ ਲੱਖ
ਹਾਂਜੀ, ਪੰਤਾਲੀ ਹਜ਼ਾਰ।
ਚਾਲੀ ਹਜ਼ਾਰ। ਤੇ ਅੱਗੇ ਹੈਗਾ ਬਾਈ ਜੀ ਛਪੰਜਾ ਵੀਹ, ਝੋਟਾ tractor ਕਹਿ ਲਈਏ ਨਾ ਬਾਈ।
ਹਾਂਜੀ। ਇਹ ਤਾਂ ਜੀ।
ਠੀਕ ਆ ਬਾਈ ਜੀ। ਤਿੰਨ ਸਪੀਡ ਚ ਆ, ਪਲੱਸ ਵਾਲਾ ਮਾਡਲ ਆ ਬਾਈ। ਜੂਜੀ ਗੇਅਰ ਚ ਆ ਗਿਆ ਬਾਈ ਜੀ ਇਹ ਵੀ?
ਹਾਂਜੀ, ਜੂਜੀ ਗੇਅਰ, ਜੈਕ ਵਾਲੀ ਲਿਫਟ।
ਧੱਕੇ ਵਾਲਾ ਬੰਪਰ ਆ ਨਾ ਬਾਈ ਜੀ।
ਹਾਂਜੀ, ਜੈਕ ਵਾਲੀ ਲਿਫਟ ਹੈ ਜੀ।
ਠੀਕ ਠੀਕ ਆ ਜੀ।
ਤੇ double distributor, full top model ਗਿਆ।
ਠੀਕ ਆ ਬਾਈ ਜੀ।
ਪਚਾਸੀ ਪੈਸੇ ਟਾਇਰ ਪਏ ਜੀ ਮਗਰਲੇ ਨਾਲ ਦੇ।
ਠੀਕ ਠੀਕ ਹੈ। ਲੈ ਮਿੱਤਰੋ, ਪਚਾਸੀ ਪੈਸੇ ਨਾਲ ਦੇ ਟਾਇਰ ਆ ਤੇ ਘੰਟੇ ਚੱਲਿਆ ਹੋਇਆ ਬਾਈ ਜੀ?
ਰਿਮਾਂ ਦੀ ਕੰਡੀਸ਼ਨ ਦੇਖੋ ਜੀ। ਘੰਟੇ ਤੇਰਾਂ ਸੌ ਚੱਲਿਆ ਹੋਇਆ ਜੀ।
ਠੀਕ ਹੈ। ਲੈ ਮਿੱਤਰੋ, ਤੇਰਾਂ ਸੌ ਘੰਟਾ ਚੱਲਿਆ ਹੋਇਆ ਹੈਗਾ। ਬਾਕੀ ਐਂਪ ਸਿਸਟਮ ਲੱਗਿਆ ਹੋਇਆ ਹੈਗਾ, ਕਨੋਪੀ ਛਾਤਰੀ ਲੱਗੀ ਹੋਈ ਆ, ਜੂਜੀ ਗੇਅਰ ਵਾਲਾ ਪਲੱਸ ਵਾਲਾ ਮਾਡਲ ਆ, ਰਿਵਰਸ ਪੀਟੀਓ ਤੇ ਅੰਮ੍ਰਿਤਸਰ ਦਾ ਨੰਬਰ ਆ ਗਿਆ।
ਹਾਂਜੀ ਹਾਂਜੀ। ਇਹ ਵੀਹ ਦੇ, ਹਾਂਜੀ, ਵੀਹ ਦੇ ਜਮਾ ਲਾਸਟ ਦਾ ਜੀ ਇਹ।
ਠੀਕ ਹੈ। ਲਓ ਠੀਕ ਹੈ ਜੀ, ਵੀਹ ਪਲੱਸ ਇੱਕੀ।
ਕਾਰ ਸੀ ਇੱਕੀ ਦੀ ਹੈ ਇਹਦੀ। ਹਾਂਜੀ।
ਠੀਕ ਹੈ ਜੀ। ਤੇ ਡਿਮਾਂਡ ਰਹੂਗੀ ਬਾਈ ਜੀ ਇਹਦੀ?
ਡਿਮਾਂਡ ਇਹਦੀ ਅੱਠ ਲੱਖ ਪਝੱਤਰ ਹਜ਼ਾਰ ਜੀ।
ਠੀਕ ਹੈ ਜੀ।
ਵੀਹ ਹਜ਼ਾਰ ਦਾ ਡਿਸਕਾਊਂਟ ਕਰ ਦਾਂਗੇ ਇਹ ਤੇ ਆਪਾਂ।
ਨਾ ਨਾ, ਪੱਚੀ ਦਾ।
ਪੱਚੀ ਦਾ ਕਰ ਦਾਂਗੇ।
ਦੋ ਹੋਰ ਹੋ ਜਾਊਗਾ ਬਾਈ ਜੀ। ਠੀਕ ਹੈ ਜੀ।
ਕੋਈ ਗੱਲ ਨਹੀਂ ਜੀ।
ਤੇ ਅੱਗੇ ਆਏਗਾ ਬਾਈ ਜੀ?
ਜੌਂਡੀਅਰ ਚੁਰੰਜਾ ਪੰਜ ਜੀ, ਫੋਰ ਬਾਈ ਫੋਰ।
ਤਾਂ ਮਤਲਬ ਅੱਗੇ ਆ ਗਿਆ ਜੌਂਡੀਅਰ ਚੁਰੰਜਾ ਜ਼ੀਰੋ ਪੰਜ, gear pro, four speed, four by four.
ਹਾਂਜੀ।
ਸੈਕਰੋਮੈਕਸ ਗੇਅਰ ਚ ਤਾਂ ਨਹੀਂ ਹੈਗਾ ਨਾ ਬਾਈ ਜੀ ਇਹ?
ਨਹੀਂ ਜੀ, ਇਹ ਸਿੰਪਲ।
ਠੀਕ ਹੈ। ਲਓ ਮਿੱਤਰੋ, ਬਿਨਾਂ ਸੈਕਰੋਮੈਕਸ ਗੇਅਰ ਚ ਘੰਟੇ ਚੱਲਿਆ ਬਾਈ ਜੀ?
ਛੇ ਸੌ ਜੀ, ਓਰੀਜਨਲ।
ਠੀਕ ਹੈ। ਲਓ ਮਿੱਤਰੋ, ਛੇ ਸੌ ਘੰਟਾ ਓਰੀਜਨਲ ਚੱਲਿਆ ਆ। ਬਾਕੀ ਦੇਖ ਸਕਦੇ ਹੋ ਕੰਡੀਸ਼ਨ ਦਾ ਪੂਰਾ ਓਕੇ ਆ। ਬਾਕੀ ਦੇਖ ਵੀ ਸਕਦੇ ਹੋ ਲੱਭੀ।
ਕੰਡੀਸ਼ਨ ਦਾ ਸਾਰੀਆਂ ਸੀ ਸਾਰੀਆਂ ਸੀਲਾਂ ਸੁਲਾਂ ਵਿੱਚ ਉਵੇਂ ਹੀ ਪਈਆਂ ਜੀ।
ਠੀਕ ਆ ਬਈ।
ਮੂੰਹ ਵੀ ਦਿੰਦਾ ਵਿੱਚ ਦੀ ਨਾ।
ਹਾਂਜੀ ਹਾਂਜੀ, ਪੱਗ ਬੰਨੇ ਜੀ ਬੰਦਾ, ਸ਼ੀਸ਼ੇ ਦੀ ਲੋੜ ਨਹੀਂ।
ਠੀਕ ਹੈ, ਲੈ ਮਿੱਤਰੋ। ਠੀਕ ਆ ਬਾਈ ਜੀ।
ਆ ਸਾਰੇ ਲਿਫਾਫੇ ਲਫੂਫੇ ਉਵੇਂ ਪਿਆ ਜੀ, ਭੱਠੀ ਦੇ ਉੱਤੇ ਵੀ ਪਰਚੀਆਂ ਪਈਆਂ।
ਠੀਕ ਆ ਜੀ। ਜੂ ਠੀਕ ਆ ਬਾਈ ਜੀ। ਪੈਪ ਜੂ ਘੱਟੇ ਰਹੂ ਬਾਈ ਜੀ ਇਹਦੇ ਨਾਲ?
ਹਾਂਜੀ ਹਾਂਜੀ, ਓਰੀਜਨਲ ਆ ਜੀ ਇਹ।
ਠੀਕ ਹੈ ਜੀ, ਓਰੀਜਨਲ ਕੰਪਨੀ ਵੱਲੋਂ ਜਿਹੜੀ ਹੁੰਦੀ ਹੈ ਨਾ, ਜੂ ਘੱਟ ਪੈਪ ਆ ਬਾਈ ਜੀ।
ਹਾਂਜੀ ਹਾਂਜੀ,
ਬਾਕੀ ਟਾਇਰ ਟੂਰ ਤੁਸੀਂ ਦੇਖ ਸਕਦੇ ਹੋ ਬਾਈ ਜੀ। ਹਾਂ ਠੀਕ ਹੈ ਜੀ।
ਪਚਾਨਵੇਂ ਪੈਸੇ ਹੀ ਪਿਆ ਜੀ।
ਮਤਲਬ ਇੱਕ ਇਹ ਤਾਂ ਗੱਲ ਹੈਗੀ ਹੈ ਨਾ, ਫਰੰਟ ਟਾਇਰਾਂ ਦੇ ਫੋਰ ਬਾਈ ਫੋਰ ਦੇ ਆਉਂਦੀ ਹੈ ਕੰਪਲੀਟ ਨਾ, ਇਹ ਜ਼ਿਆਦਾ ਘਸਦੇ ਹੁੰਦੇ ਨੇ ਨਾ ਬਾਈ ਜੀ।
ਹਾਂ ਹਾਂਜੀ, ਇਹ ਦੇਖੋ ਜੀ, ਪੂਰੇ ਫੁੱਲ ਪਿਆ, ਨਾਲ ਦੀ ਪਿਆ ਜੀ।
ਠੀਕ ਹੈ ਜੀ। ਬਾਕੀ ਇਹ ਵੀ ਆ ਵੀ ਦੇਖ ਸਕਦੇ ਹੋ ਬਾਈ ਜੀ, ਹਜੇ ਈ ਜੀ ਪਈ ਹੈਗੀ ਇਹਦੇ ਉੱਤੇ।
ਆਹ ਦੇਖੋ ਜੀ, ਨਾਲ ਦੀ ਮਾਰਕਾ।
ਠੀਕ ਹੈ ਜੀ। ਲਓ ਮਿੱਤਰ, ਨਾਲ ਦੀ ਮਾਰਕ ਹੈਗਾ, ਵੀਹ ਮਾਡਲ ਹੈਗਾ, ਡਿਮਾਂਡ ਰਹੂਗੀ ਬਾਈ ਜੀ ਨਵੇਂ ਨਾਲੋਂ ਫੁੱਲ ਫਾਇਦਾ ਕਰਵਾ ਦੀ ਲੱਭੀ।
ਨਵੇਂ ਨਾਲ ਚਾਰ ਲੱਖ ਦਾ ਫਾਇਦਾ ਕਰਾ ਦਾਂਗੇ।
ਠੀਕ ਹੈ ਜੀ।
ਚੌਦਾਂ ਪਝੱਤਰ ਦਾ ਮਿਲਦਾ, ਦਸ ਪਝੱਤਰ ਦਾ ਦੇ ਦਾਂਗੇ ਆਪਾਂ।
ਠੀਕ ਹੈ ਜੀ। ਲਓ ਮਿੱਤਰੋ, ਦਸ ਲੱਖ ਪਚੱਤਰ ਹਜ਼ਾਰ ਦਾ, ਪਚੱਤਰ ਦਾ ਨਹੀਂ।
ਸਾਰੇ ਡਿਸਕਾਊਂਟ ਕਰਤੇ। ਵੀਡੀਓ ਸ਼ੇਅਰ ਕਰਕੇ ਕਰ ਆ ਜੀ ਕੋਈ ਹੋਰ ਮਾਣ ਕਰਾਂਗੇ ਆਪਾਂ।
ਠੀਕ ਹੈ, ਕਿੰਨਾ ਹੋ ਜੂ?
ਪੰਜ ਹਜ਼ਾਰ ਦਾ ਮਾਣ ਹੋਰ ਕਰ ਦਾਂਗੇ,
ਨਾ ਹੋਰ ਕਰ।
ਪੰਜ ਦਾ ਹੋਰ ਕਰ ਦਾਂਗੇ।
ਲੈ ਮਿੱਤਰੋ, ਪੈਂਹਠ ਦਾ ਰਹਿ ਗਿਆ ਹੁਣ ਤਾਂ।
ਹਾਂਜੀ, ਜਮਾ ਪੂਰੇ ਡਿਸਕਾਊਂਟ ਕਰਦੇ ਜੀ ਹੁਣ ਤਾਂ।
ਠੀਕ ਹੈ ਮਿੱਤਰੋ, ਤੇ ਖਿੱਚ ਕੇ ਬਾਈ, ਖਿੱਚ ਕੇ ਰੇਟ ਲਾਇਆ ਬਾਈ ਨੇ ਹੁਣ। ਠੀਕ ਹੈ ਬਾਈ ਜੀ।
ਹਾਂਜੀ,
ਜਾਂ ਜੱਸ ਨੂੰ ਵਾਲਾ ਤਾਂ ਆਪਾਂ ਕਹਿ ਨਹੀਂ ਸਕਦੇ, ਮਾਨ ਤਾਨ ਕੋਈ ਨਾ ਬਾਈ ਹੋਰ ਵੀ ਹੋ ਜਾਊਗਾ। ਠੀਕ ਹੈ ਬਾਈ ਜੀ, ਕਿਉਂਕਿ ਮੌਕੇ ਤੇ ਆਏ ਦਾ ਹੁੰਦਾ ਨਾ ਲੱਭੀ ਬਾਈ।
ਮੌਕੇ ਤੇ ਹੁੰਦਾ ਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਲਵੋ ਰਹੂਗਾ ਬਾਈ ਲੱਭੀ?
ਬਾਹਠ ਅੱਠ ਸੌ ਤੀਹ ਉਨਾਹਠ ਇੱਕ ਸੌ ਨੌ ਜੀ।
ਠੀਕ ਹੈ ਬਾਈ ਜੀ। ਤੇ ਇੱਥੋਂ ਬਿਨਾਂ ਮਿਲਣ ਲੋਕੇਸ਼ਨ?
ਆਪਣੀ ਹੰਡਿਆਇਆ ਜੀ, ਸਟੈਂਡਰਡ ਚੌਂਕ 'ਚ ਜੀ।
ਠੀਕ ਹੈ ਜੀ। ਠੀਕ ਹੈ ਜੀ, ਉੱਥੇ ਆ ਕੇ ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਬਾਈ, ਠੀਕ ਹੈ ਬਾਈ ਲੱਭੀ, ਬਹੁਤ ਧੰਨਵਾਦ ਬਾਈ ਜੀ, ਗੱਲ ਕਰਕੇ ਵਧੀਆ ਲੱਗਿਆ ਬਾਈ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।